ਲੰਘੇ ਦਿਨੀ ਨੈਸ਼ਨਲ ਯੋਗਾ ਡੇ ਮਨਾਇਆ ਗਿਆ, ਜਿਸ ਦੇ ਵਿੱਚ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਯੋਗਾ ਆਸਣ ਕੀਤੇ ਗਏ ਨੇ। ਯੋਗਾ ਮੁਦਰਾਵਾਂ ਦੇ ਨਾਲ ਪਾਰਕ ਅਤੇ ਕਲੋਨੀਆਂ ਜਿਹੜੀਆਂ ਨੇ ਉਹ ਭਰੀਆਂ ਨਜ਼ਰ ਆ ਰਹੀਆਂ ਸੀ। ਲੋਕ ਯੋਗਾ ਡੇ ਮਨਾਉਂਦੇ ਪਏ ਸੀ ਔਰ ਉੱਥੇ ਹੀ MP Kangana Ranaut ਦਾ ਇੱਕ ਬਿਆਨ ਵੀ ਸਾਹਮਣੇ ਆਇਆ। ਪਰ ਇਸ ਸੰਦਰਭ ਦੇ ਵਿੱਚ ਵਿਵਾਦ ਇੱਕ ਵੱਖਰਾ ਖੜਾ ਹੁੰਦਾ, ਸਵਾਲ ਜਿਹੜਾ ਇੱਕ ਵੱਖਰਾ ਖੜਾ ਹੁੰਦਾ, ਉਹ ਸਵਾਲ ਖੜਾ ਕਰਨਾ ਵੀ ਲਾਜ਼ਮੀ ਹੈ। ਖੈਰ, ਕੰਗਨਾ ਰਣੌਤ ਇਸੇ ਗੱਲ ਦਾ ਹਵਾਲਾ ਦਿੰਦਿਆਂ ਕਹਿੰਦੇ ਨੇ ਕਿ ਹਿਮਾਚਲ ਇੱਕ ਦੇਵ ਭੂਮੀ ਹੈ, ਹਿਮਾਚਲ ਦੇਵੀ ਦੇਵਤਿਆਂ ਦਾ ਵਾਸ ਰਿਹਾ ਔਰ ਹਿਮਾਚਲ ਦੇ ਵਿੱਚ ਖਾਸ ਕਰਕੇ ਮੰਡੀ ਦੇ ਅੰਦਰ ਕਹਿੰਦੇ ਨੇ ਕਿ ਯੋਗਾ ਆਸ਼ਰਮ ਬਣਾਏ ਜਾਣਗੇ। ਹਿਮਾਚਲ ਦੇ ਲੋਕਾਂ ਦੇ ਵਾਸਤੇ ਯੋਗਾ ਆਸ਼ਰਮਾਂ ਦੀ ਕਮੀ ਹੈ। ਹਿਮਾਚਲ ਦੇ ਲੋਕ ਜਿਹੜੇ ਨੇ ਉਹ ਦੇਵੀ ਦੇਵਤਿਆਂ ਦੇ ਬੜੇ ਕਰੀਬ ਨੇ, ਹਿਮਾਚਲ ਦੇਵੀ ਦੇਵਤਿਆਂ ਦੀ ਧਰਤੀ ਹੈ, ਇਹ ਸਾਰਾ ਕੁਝ ਕਿਹਾ ਗਿਆ। ਪਰ ਗੱਲ ਇੱਥੇ ਖੜਦੀ ਹੈ ਕਿ ਜੇ ਹਿਮਾਚਲ ਦੇਵੀ ਦੇਵਤਿਆਂ ਦੀ ਧਰਤੀ ਹੈਗੀ ਹੈ, ਜ਼ਰੂਰ ਉੱਥੇ ਯੋਗਾ ਆਸ਼ਰਮ ਬਣਾਏ ਜਾਣ, ਜ਼ਰੂਰ ਜੇ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਕੰਮ ਪੂਰੇ ਕੀਤੇ ਜਾਣ, ਲੋਕਾਂ ਦੀ ਹਮਾਇਤ ਵਾਸਤੇ ਜੋ ਕੁਝ ਵੀ ਕਰਨਾ ਚਾਹੀਦਾ ਉਹ ਕੀਤਾ ਜਾਣਾ ਚਾਹੀਦਾ। ਪਰ ਗੱਲ ਇੱਥੇ ਖੜਦੀ ਹੈ MP ਸਾਹਿਬਾ ਕਿ ਜੇ ਹਿਮਾਚਲ ਜਿਹੜੀ ਆ ਉਹ ਦੇਵ ਭੂਮੀ ਹੈ, ਇੱਥੇ ਸ਼ਿਵ ਜੀ ਦਾ ਵਾਸ ਰਿਹਾ, ਇੱਥੇ ਦੇਵੀ ਦੇਵਤਿਆਂ ਦਾ ਵਾਸ ਰਿਹਾ, ਤਾਂ ਇਸ ਪਵਿੱਤਰ ਅਲੌਕਿਕ ਭੂਮੀ ਦੇ ਵਿੱਚ ਸਰਦਾਰਾਂ ਨੂੰ, ਸਿੰਘਾਂ ਨੂੰ ਲੱਭ-ਲੱਭ ਕੇ ਕਿਉਂ ਕੁੱਟਿਆ ਜਾ ਰਿਹਾ? ਕਿਉਂ ਇੱਥੇ ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ? ਕਿਉਂ ਇੱਥੇ ਦੁਕਾਨਾਂ 'ਚ ਵੜ ਕੇ ਤੇ ਬੜੀ ਬੁਰੀ ਤਰ੍ਹਾਂ ਸਰਦਾਰਾਂ ਦੇ ਨਾਲ, ਸਿੱਖਾਂ ਦੇ ਨਾਲ ਸਲੂਕ ਕੀਤਾ ਜਾ ਰਿਹਾ? ਕਿਉਂ ਇਹੋ ਜਿਹੇ ਹਾਲਾਤ ਦਿਨ ਪ੍ਰਤੀ ਦਿਨ ਬਣਦੇ ਨਜ਼ਰ ਆ ਰਹੇ ਨੇ? ਕਿਉਂ ਇਹੋ ਜਿਹੀਆਂ ਚੀਜ਼ਾਂ, ਵਾਰਦਾਤਾਂ ਬਾਰ-ਬਾਰ ਵਾਪਰ ਰਹੀਆਂ? ਇਹ ਤਾਂ ਸਵਾਲ ਲੈਣਾ ਬਹੁਤ ਜ਼ਰੂਰੀ ਹੈ। ਇੱਕ ਪਾਸੇ ਤਾਂ ਅਲੌਕਿਕ ਧਰਤੀ ਹੈ ਮੰਨਿਆ ਜਾਂਦਾ ਆ, ਬਿਲਕੁਲ ਹਰ ਕੋਈ ਮੰਨਦਾ ਕਿ ਹਿਮਾਚਲ ਇੱਕ ਦੇਵ ਭੂਮੀ ਹੈ, ਹਿਮਾਚਲ ਨੂੰ ਦੇਵ ਭੂਮੀ ਦਾ ਅਹੁਦਾ ਦਿੱਤਾ ਗਿਆ। ਪਰ ਦੇਵ ਭੂਮੀ ਦਾ ਮਤਲਬ ਕੀ ਇਹ ਹੈ ਕਿ ਕੀ ਹਿਮਾਚਲ ਦੇ ਵਿੱਚ ਰਹਿੰਦੇ ਜਾਂ ਉੱਥੇ ਆਏ ਸਿੱਖਾਂ ਦੇ ਨਾਲ ਬਦਸਲੂਕੀ ਕੀਤੀ ਜਾਵੇ, ਸਿੱਖ ਵਿਅਕਤੀਆਂ ਦੇ ਨਾਲ, ਸਿੱਖ ਪਰਿਵਾਰਾਂ ਦੇ ਨਾਲ ਤਾਲੁਕ ਰੱਖਣ ਵਾਲੇ ਵਿਅਕਤੀਆਂ ਦੇ ਨਾਲ ਕੀ ਉੱਥੇ ਕੁੱਟਮਾਰ ਕੀਤੀ ਜਾਵੇ, ਕੀ ਬੜੀ ਬੁਰੀ ਤਰ੍ਹਾਂ ਬਦਸਲੂਕੀ ਦੇ ਨਾਲ ਉਹਨਾਂ ਨਾਲ ਪੇਸ਼ ਆਇਆ ਜਾਵੇ, ਭਾਵੇਂ ਉਹ ਪੁਲਿਸ ਪਰਸਨਲ ਹੀ ਕਿਉਂ ਨਾ ਹੋਵੇ, ਪਰ ਜੇ ਉਹ ਸਿੱਖ ਹੈ ਜਾਂ ਸਰਦਾਰ ਹੈ ਤਾਂ ਉਹਨਾਂ ਦੇ ਮਗਰ ਪੈ ਜਾਣ ਲੋਕ। ਕੀ ਇਹ ਚੀਜ਼ਾਂ ਜੋ ਵਾਪਰੀਆਂ ਨੇ ਉਹ ਸਹੀ ਨੇ? ਇਹਦਾ ਜਵਾਬ ਜ਼ਰੂਰ ਹਿਮਾਚਲ ਤੋਂ ਮੰਡੀ ਤੋਂ MP Kangana Ranaut ਨੂੰ ਦੇਣਾ ਚਾਹੀਦਾ। ਜ਼ਰੂਰ ਉਹ ਇੱਕ ਪ੍ਰਭਾਵਸ਼ਾਲੀ ਵਿਅਕਤੀ ਨੇ ਔਰ ਉੱਥੇ ਸੰਸਦੀ ਮੈਂਬਰ ਵੀ ਨੇ, ਤਾਂ ਉਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਕੋਈ ਬਿਆਨ, ਕੋਈ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਸੀਗੀ। ਜੋ ਹਾਲਾਤ ਵਾਪਰੇ ਨੇ, ਕੰਗਣਾ ਰਣੌਤ ਨੇ ਉਹਦੇ ਉੱਤੇ ਚੁੱਪ ਵੱਟੀ ਰਹੀ। ਜਿੱਥੇ ਹਿਮਾਚਲ ਦੇ ਵਿੱਚ ਡਲਹੌਜ਼ੀ ਨਜ਼ਦੀਕ ਕੁੱਟਮਾਰ ਹੋਈ ਹੈ, ਉਸ ਤੋਂ ਬਾਅਦ ਇੱਕ ਚੰਡੀਗੜ੍ਹ ਦੇ ਪੁਲਿਸ ਪਰਸਨੇਲ ਦੇ ਨਾਲ ਉੱਥੇ ਬਦਸਲੂਕੀ ਕੀਤੀ ਗਈ ਹੈ, ਉਹ ਇਹਨਾਂ ਮਸਲਿਆਂ ਦੇ ਉੱਤੇ ਕੰਗਣਾ ਰਣੌਤ ਕਿਉਂ ਚੁੱਪ ਨੇ? ਕਿਉਂ ਇਹਨਾਂ ਚੀਜ਼ਾਂ ਬਾਰੇ ਉਹ ਬਿਆਨ ਨਹੀਂ ਦਿੰਦੇ ਜਾਂ ਫਿਰ ਇਹਨਾਂ ਚੀਜ਼ਾਂ ਦੇ ਬਾਰੇ 'ਚ ਉਹ ਬੋਲਣਾ ਹੀ ਨਹੀਂ ਚਾਹੁੰਦੇ? ਕਿਉਂਕਿ ਹਾਲ ਹੀ ਦੇ ਵਿੱਚ ਜੋ ਮੋਹਾਲੀ ਦੇ ਅੰਦਰ ਹੋਇਆ, ਸ਼ਾਇਦ ਉਹ ਇਸ ਕਰਕੇ ਨਾਰਾਜ਼ ਨੇ ਔਰ ਇਹ ਸਾਰਾ ਕੁਝ ਹੋਣ ਦਿੰਦੇ ਪਏ ਨੇ, ਜਾਂ ਇਹ ਜੋ ਕੁਝ ਹੋ ਰਿਹਾ ਹੈ ਇਹਨਾਂ ਮਸਲਿਆਂ ਦੇ ਬਾਵਜੂਦ ਉਹਨਾਂ ਨੇ ਸੁੰਨ ਵੱਟੀ ਪਈ ਹੈ। ਗੱਲ ਇੱਥੇ ਖੜਦੀ ਹੈ ਕਿ ਜ਼ਰੂਰ ਹਿਮਾਚਲ ਨੂੰ ਯੋਗਾ ਆਸ਼ਰਮਾਂ ਦੀ ਲੋੜ ਹੋਵੇਗੀ, ਜ਼ਰੂਰ ਲੋਕਾਂ ਨੂੰ ਲੋੜ ਹੋਵੇਗੀ ਔਰ ਲੋਕਾਂ ਵਾਸਤੇ ਉਹ ਕਰਨਾ ਵੀ ਚਾਹੀਦਾ ਹੈ, ਪਰ MP ਸਾਹਿਬਾ ਦਾ ਇਹ ਕਰਤੱਵ ਵੀ ਬਣਦਾ ਸੀ ਕਿ ਜੇ ਹਿਮਾਚਲ ਦੇ ਵਿੱਚ ਇਹ ਵਾਰਦਾਤਾਂ ਵਾਪਰੀਆਂ ਸੀ ਤਾਂ ਇਹਨਾਂ ਬਾਰੇ ਘੱਟੋ ਘੱਟ ਇੱਕ ਬਿਆਨ ਤਾਂ ਜਾਰੀ ਕਰਦੇ। ਉਹ ਬਿਆਨ ਜਾਰੀ ਨਹੀਂ ਕੀਤਾ ਗਿਆ, ਜਿਸ ਵਾਸਤੇ ਹੁਣ ਮੁਖ਼ਤਲਿਫ ਕਿਸਮ ਦੇ ਇਲਜ਼ਾਮ ਕੰਗਨਾ ਰਣੌਤ ਦੇ ਉੱਤੇ ਲੱਗਦੇ ਨੇ ਔਰ ਸਵਾਲ ਵੀ ਖੜਦਾ ਕਿ ਕੰਗਨਾ ਰਣੌਤ ਉਹਨਾਂ ਮਸਲਿਆਂ ਬਾਰੇ ਕੀ ਕਵੇਗੀ ਜਿੱਥੇ ਦੇਵ ਭੂਮੀ ਦੇ ਅੰਦਰ ਸਿੱਖਾਂ ਦੇ ਨਾਲ, ਸਿੱਖ ਵਿਅਕਤੀਆਂ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਜਾ ਰਿਹਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਪ੍ਰਤੱਖ ਆ ਹੀ ਜਾਣਾ ਆ। ਪ੍ਰਸ਼ਾਸਨ ਕੀ ਕੁਝ ਕਰਦਾ ਹੈ ਉਹਦੇ ਉੱਤੇ ਵੀ ਨਿਗਾਹ ਰੱਖਾਂਗੇ ਔਰ ਖਾਸ ਕਰਕੇ ਕੰਗਨਾ ਰਣੌਤ ਕੀ ਇਸ ਬਾਰੇ ਕੋਈ ਬਿਆਨ ਜਾਰੀ ਕਰਦੇ ਨੇ ਉਹ ਵੀ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.